ਸਵੇਰੇ ਨਾ ਮੈਂ ਜਾ ਰਿਹਾ ਸੀਗਾ ਜੀ ਕੰਮ 'ਤੇ ਆਪਣਾ ਡਿਊਟੀ 'ਤੇ, ਅਤੇ ਉੱਥੇ ਨਾ ਆਪਣਾ ਕਾਵੜ ਵਾਲੇ ਖੜ੍ਹੇ ਸੀ। ਜਦੋਂ ਮੈਂ ਨਿਕਲ ਰਿਹਾ ਸੀ, ਉਹਨਾਂ ਨੇ ਕਾਵੜ ਚੱਕੀ, ਮੇਰੀ ਨਾ ਕੂਹਣੀ ਵੱਜੀ ਉਹਨਾਂ ਨਾਲ ਅਤੇ ਉਹ ਬੋਲਣ ਲੱਗ ਗਏ ਵੀ ਤੈਨੂੰ ਦਿਖਦਾ ਨਹੀਂ, ਇਹ ਹੈ ਵੋ ਹੈ। ਮੈਂ ਕਿਹਾ ਸੋਰੀ ਵੀਰੇ, ਗਲਤੀ ਨਾਲ ਵੱਜ ਗਿਆ। ਕਹਿੰਦੇ ਦੱਸਾਂ ਤੈਨੂੰ ਗਲਤੀ? ਉੱਧਰ ਦੂਜੇ ਮੁੰਡੇ ਨੇ ਆ ਕੇ ਥੱਪੜ ਮਾਰੇ ਮੇਰੇ ਆ ਕੇ, ਦੋ ਤਿੰਨ ਥੱਪੜ ਮਾਰੇ ਅਤੇ ਡੰਡੇ ਨਾਲ ਮਾਰੇ ਜੀ ਉਹਨਾਂ ਨੇ। 15 ਜਣੇ ਸੀਗੇ ਜੀ ਉਹ, ਚੰਗਾ ਕੁੱਟੇ, ਮੇਰੇ ਸਿਰ 'ਚ ਟਾਂਕੇ ਟੂੰਕੇ ਵੀ ਲੱਗੇ ਹੋਏ, 8-9 10 ਟਾਂਕੇ ਲੱਗ ਗਏ ਜੀ।
ਇੱਕ ਮੁੰਡਾ ਕਾਵੜ ਵਾਲਾ ਚੱਲ ਰਿਹਾ ਹੋਣਾ ਜੀ, ਕਾਵੜ ਵਾਲਾ ਮੁੰਡਾ ਪਿੱਛੇ ਤੇ ਆ ਕੇ ਪਤਾ ਨਹੀਂ ਕਿਆ ਬਾਈ ਦਾ ਕੁਛ ਲੱਗਿਆ ਹੋਣਾ ਕਿ ਨਹੀਂ, ਬਸ ਉਹਨਾਂ ਦੀ ਗੱਲ ਹੋਈ। ਸਾਡੇ ਚਾਰ ਪੰਜ ਮੁੰਡੇ ਆਏ ਕਾਵੜੀਆਂ ਨੇ, ਇੱਕ ਮੁੰਡੇ ਲੜਾਈ ਹੋਈ, ਗੱਲਬਾਤ ਜੀ ਕੀਤੀ, ਇੱਕਦਮ ਤੇ ਬਾਈ ਨਾਲ ਲੜਾਈ ਹੋ ਗਈ। ਪਤਾ ਨਹੀਂ ਕਿੱਧਰ ਨੂੰ ਗਏ। ਅਸੀਂ ਆ ਰਹੇ ਤੇ ਅਸੀਂ ਸ਼ਰੀਫ ਬੰਦੇ ਰਗੜੀ ਗਏ ਜੀ, ਜਿਹੜੇ ਜਿਨ੍ਹਾਂ ਨੇ ਹੱਥ ਵੀ ਨਹੀਂ ਲਾਇਆ ਜੀ।
ਜੀ, ਕੀ ਨਾਮ ਹੈ ਤੁਹਾਡਾ?
ਰਮਨਦੀਪ ਸਿੰਘ ਹੈ ਜੀ।
ਕੀ ਪੂਰਾ ਮਾਮਲਾ ਕੀ ਹੈ, ਦੱਸੋ।
ਸਵੇਰੇ ਨਾ ਮੈਂ ਜਾ ਰਿਹਾ ਸੀਗਾ ਜੀ ਕੰਮ 'ਤੇ ਆਪਣਾ ਡਿਊਟੀ 'ਤੇ, ਅਤੇ ਉੱਥੇ ਨਾ ਆਪਣਾ ਕਾਵੜ ਵਾਲੇ ਖੜ੍ਹੇ ਸੀ। ਜਦੋਂ ਮੈਂ ਨਿਕਲ ਰਿਹਾ ਸੀ, ਉਹਨਾਂ ਨੇ ਕਾਵੜ ਚੱਕੀ, ਮੇਰੀ ਨਾ ਕੂਹਣੀ ਵੱਜੀ ਉਹਨਾਂ ਨਾਲ ਅਤੇ ਉਹ ਬੋਲਣ ਲੱਗ ਗਏ ਵੀ ਤੈਨੂੰ ਦਿਖਦਾ ਨਹੀਂ, ਇਹ ਹੈ ਵੋ ਹੈ। ਮੈਂ ਕਿਹਾ ਸੋਰੀ ਵੀਰੇ, ਗਲਤੀ ਨਾਲ ਵੱਜ ਗਿਆ। ਕਹਿੰਦੇ ਦੱਸਾਂ ਤੈਨੂੰ ਗਲਤੀ? ਉੱਧਰ ਦੂਜੇ ਮੁੰਡੇ ਨੇ ਆ ਕੇ ਥੱਪੜ ਮਾਰੇ ਮੇਰੇ ਆ ਕੇ, ਦੋ ਤਿੰਨ ਥੱਪੜ ਮਾਰੇ ਅਤੇ ਡੰਡੇ ਨਾਲ ਮਾਰੇ ਜੀ ਉਹਨਾਂ ਨੇ। 15 ਜਣੇ ਸੀਗੇ ਜੀ ਉਹ, ਚੰਗਾ ਕੁੱਟੇ, ਮੇਰੇ ਸਿਰ 'ਚ ਟਾਂਕੇ ਟੂੰਕੇ ਵੀ ਲੱਗੇ ਹੋਏ, 8-9 10 ਟਾਂਕੇ ਲੱਗ ਗਏ ਜੀ।
ਕਿਹੜੀ ਜਗ੍ਹਾ ਦੀ ਵਾਰਦਾਤ ਹੈ?
ਸਿੰਘਪੁਰਾ ਵਿੰਟੇਜ ਹੋਟਲ ਤੋਂ ਪਹਿਲਾਂ ਜੀ।
ਕਿੰਨੇ ਵਜੇ ਦੀ?
ਸਵੇਰੇ 10 ਕੁ ਵਜੇ ਦੀ ਗੱਲ ਹੈ
ਤੁਸੀਂ ਕਿੱਥੇ ਕੰਮ ਕਰਦੇ ਹੋ?
ਜੀ। ਐਰੋ ਸਿਟੀ ਕਰਦਾ ਜੀ।
ਤੇ ਪਿੰਡ ਆਪਣਾ?
ਨਗਲਾ ਪਿੰਡ ਹੈ ਜੀ।
ਤੇ ਹੁਣ ਪੁਲਿਸ ਰਿਪੋਰਟ ਕਰਾਤੀ ਤੁਸੀਂ?
ਹਾਂਜੀ, ਕਰਾਤੀ ਜੀ।
ਹਾਂਜੀ, ਮੇਰਾ ਨਾਮ ਜੀ ਸਤਿੰਦਰ ਸਿੰਘ ਹੈ ਜੀ। ਹਾਂਜੀ, ਗੱਲ ਉਹ ਕੋਈ ਇੱਕ ਮੁੰਡਾ ਕਾਵੜ ਵਾਲਾ ਚੱਲ ਰਿਹਾ ਹੋਣਾ ਜੀ, ਕਾਵੜ ਵਾਲਾ ਮੁੰਡਾ ਪਿੱਛੇ ਤੇ ਆ ਕੇ ਪਤਾ ਨਹੀਂ ਕਿਆ ਬਾਈ ਦਾ ਕੁਛ ਲੱਗਿਆ ਹੋਣਾ ਕਿ ਨਹੀਂ, ਬਸ ਉਹਨਾਂ ਦੀ ਗੱਲ ਹੋਈ। ਸਾਡੇ ਚਾਰ ਪੰਜ ਮੁੰਡੇ ਆਏ ਕਾਵੜੀਆਂ ਨੇ, ਇੱਕ ਮੁੰਡੇ ਲੜਾਈ ਹੋਈ, ਗੱਲਬਾਤ ਜੀ ਕੀਤੀ, ਇੱਕਦਮ ਤੇ ਬਾਈ ਨਾਲ ਲੜਾਈ ਹੋ ਗਈ ਸਰਦਾਰ ਬਾਈ ਨਾਲ।
ਕਿਤੇ ਤੁਸੀਂ ਕੋਈ ਪੱਗ ਤਾਰੀ, ਕੋਈ ਮਾਰਿਆ ਕਟਾਈ?
ਨਾ ਭਾਜੀ, ਅਸੀਂ ਹੱਥ ਨਹੀਂ ਲਾਇਆ, ਅਸੀਂ ਸਰਦਾਰ ਬੰਦੇ ਜੀ, ਅਸੀਂ ਬੱਚੇ ਬੰਦੇ, ਅਸੀਂ ਹੱਥ ਨਹੀਂ ਲਾਇਆ ਭਾਜੀ।
ਕਿਹੜੀ ਗੱਲੋਂ ਲੜਾਈ ਹੋਈ ਸੀ?
ਹਾਂਜੀ, ਅਸੀਂ ਲੜਾਈ ਬਸ ਪਤਾ ਨਹੀਂ ਕਿਆ ਗੱਲ ਤੇ ਹੋਈ ਸੀਗੀ, ਕੋਈ ਮੋਟਰਸਾਈਕਲ ਲੱਗਿਆ ਹੋਣਾ ਉਹ ਕਾਵੜ ਸਾਨੂੰ ਆ ਨਹੀਂ ਪਤਾ ਕਿਆ ਗੱਲ ਹੋਈ ਸੀਗੀ ਭਾਜੀ, ਸਾਨੂੰ ਆ ਨਹੀਂ ਪਤਾ, ਬਸ ਆ ਪਤਾ ਲੜਾਈ ਹੋ ਗਈ ਸੀਗੀ।
ਕਿਹੜੀ ਗੱਲੋਂ ਲੜਾਈ ਹੋਈ? ਹਾਂ, ਕਿੱਥੋਂ ਲੈ ਕੇ ਆ ਰਹੇ ਕੰਮ? ਅੱਛਾ, ਤੁਸੀਂ ਕਿੰਨੇ ਬੰਦੇ ਸੀਗੇ? ਕਿੰਨੇ ਬੰਦੇ ਸੀਗੇ ਤੁਸੀਂ?
ਉਹ ਮੁੰਡੇ ਸੀਗੇ ਭਾਜੀ, ਪੰਜ ਛੇ ਮੁੰਡੇ ਸੀਗੇ ਉਹ।
ਤੁਸੀਂ ਕਿੰਨੇ ਸੀਗੇ?
ਅਸੀਂ ਤਾਂ ਭਾਜੀ ਖੜ ਕੇ ਦੇਖ ਰਹੇ ਸੀਗੇ, ਅਸੀਂ ਤਾਂ ਉਹਨਾਂ ਦੇ ਨਾਲ ਨਾਲ ਹੈ ਸੀਗੇ, ਪਰ ਅਸੀਂ ਭਾਜੀ ਲੱਗੇ ਨਹੀਂ ਵਿੱਚ।
ਕਿੰਨੇ ਜਾਣੇ? ਕਿੰਨੇ ਜਾਣੇ ਸੀਗੇ ਉਹ?
ਉਹ ਪੰਜ ਛੇ ਬੰਦੇ ਸੀਗੇ।
ਕਿੱਥੇ ਗਏ ਉਹ?
ਹਾਂਜੀ, ਉਹ ਪਤਾ ਨਹੀਂ ਕਿੱਧਰ ਨੂੰ ਗਏ।
ਕਿੱਥੇ ਆ ਉਹ?
ਅਸੀਂ ਆ ਰਹੇ ਤੇ ਅਸੀਂ ਸ਼ਰੀਫ ਬੰਦੇ ਰਗੜੀ ਗਏ ਜੀ, ਜਿਹੜੇ ਜਿਨ੍ਹਾਂ ਨੇ ਹੱਥ ਵੀ ਨਹੀਂ ਲਾਇਆ ਜੀ।
ਅੱਛਾ, ਮਾਰ ਕਟਾਈ ਹੋਈ ਉੱਥੇ ਫਿਰ?
ਹਾਂਜੀ, ਉਹਨਾਂ ਨਾਲ ਹੋਈ ਸੀਗੀ ਜੀ, ਅਸੀਂ ਤਾਂ ਹੱਥ ਵੀ ਨਹੀਂ ਲਾਇਆ, ਅਸੀਂ ਸ਼ਰੀਫ ਬੰਦੇ ਰਗੜੀ ਗਏ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਚੰਡੀਗੜ੍ਹ ਮਲੋਆ ਜੀ।
ਇਹ ਕਿੱਥੇ ਲੈ ਕੇ ਜਾਣਾ ਸੀ ਕਾਵੜ ਹੁਣ?
ਇਹ ਕਾਵੜ ਉੱਧਰ ਹੀ ਲੈ ਕੇ ਜਾਣੀ ਹੈ ਜੀ।
ਸਵੇਰੇ ਨਾ ਮੈਂ ਜਾ ਰਿਹਾ ਸੀਗਾ ਜੀ ਕੰਮ 'ਤੇ ਆਪਣਾ ਡਿਊਟੀ 'ਤੇ, ਅਤੇ ਉੱਥੇ ਨਾ ਆਪਣਾ ਕਾਵੜ ਵਾਲੇ ਖੜ੍ਹੇ ਸੀ। ਜਦੋਂ ਮੈਂ ਨਿਕਲ ਰਿਹਾ ਸੀ, ਉਹਨਾਂ ਨੇ ਕਾਵੜ ਚੱਕੀ, ਮੇਰੀ ਨਾ ਕੂਹਣੀ ਵੱਜੀ ਉਹਨਾਂ ਨਾਲ ਅਤੇ ਉਹ ਬੋਲਣ ਲੱਗ ਗਏ ਵੀ ਤੈਨੂੰ ਦਿਖਦਾ ਨਹੀਂ, ਇਹ ਹੈ ਵੋ ਹੈ। ਮੈਂ ਕਿਹਾ ਸੋਰੀ ਵੀਰੇ, ਗਲਤੀ ਨਾਲ ਵੱਜ ਗਿਆ। ਕਹਿੰਦੇ ਦੱਸਾਂ ਤੈਨੂੰ ਗਲਤੀ? ਉੱਧਰ ਦੂਜੇ ਮੁੰਡੇ ਨੇ ਆ ਕੇ ਥੱਪੜ ਮਾਰੇ ਮੇਰੇ ਆ ਕੇ, ਦੋ ਤਿੰਨ ਥੱਪੜ ਮਾਰੇ ਅਤੇ ਡੰਡੇ ਨਾਲ ਮਾਰੇ ਜੀ ਉਹਨਾਂ ਨੇ। 15 ਜਣੇ ਸੀਗੇ ਜੀ ਉਹ, ਚੰਗਾ ਕੁੱਟੇ, ਮੇਰੇ ਸਿਰ 'ਚ ਟਾਂਕੇ ਟੂੰਕੇ ਵੀ ਲੱਗੇ ਹੋਏ, 8-9 10 ਟਾਂਕੇ ਲੱਗ ਗਏ ਜੀ।
ਇੱਕ ਮੁੰਡਾ ਕਾਵੜ ਵਾਲਾ ਚੱਲ ਰਿਹਾ ਹੋਣਾ ਜੀ, ਕਾਵੜ ਵਾਲਾ ਮੁੰਡਾ ਪਿੱਛੇ ਤੇ ਆ ਕੇ ਪਤਾ ਨਹੀਂ ਕਿਆ ਬਾਈ ਦਾ ਕੁਛ ਲੱਗਿਆ ਹੋਣਾ ਕਿ ਨਹੀਂ, ਬਸ ਉਹਨਾਂ ਦੀ ਗੱਲ ਹੋਈ। ਸਾਡੇ ਚਾਰ ਪੰਜ ਮੁੰਡੇ ਆਏ ਕਾਵੜੀਆਂ ਨੇ, ਇੱਕ ਮੁੰਡੇ ਲੜਾਈ ਹੋਈ, ਗੱਲਬਾਤ ਜੀ ਕੀਤੀ, ਇੱਕਦਮ ਤੇ ਬਾਈ ਨਾਲ ਲੜਾਈ ਹੋ ਗਈ। ਪਤਾ ਨਹੀਂ ਕਿੱਧਰ ਨੂੰ ਗਏ। ਅਸੀਂ ਆ ਰਹੇ ਤੇ ਅਸੀਂ ਸ਼ਰੀਫ ਬੰਦੇ ਰਗੜੀ ਗਏ ਜੀ, ਜਿਹੜੇ ਜਿਨ੍ਹਾਂ ਨੇ ਹੱਥ ਵੀ ਨਹੀਂ ਲਾਇਆ ਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਰਮਨਦੀਪ ਸਿੰਘ ਹੈ ਜੀ।
ਕੀ ਪੂਰਾ ਮਾਮਲਾ ਕੀ ਹੈ, ਦੱਸੋ।
ਸਵੇਰੇ ਨਾ ਮੈਂ ਜਾ ਰਿਹਾ ਸੀਗਾ ਜੀ ਕੰਮ 'ਤੇ ਆਪਣਾ ਡਿਊਟੀ 'ਤੇ, ਅਤੇ ਉੱਥੇ ਨਾ ਆਪਣਾ ਕਾਵੜ ਵਾਲੇ ਖੜ੍ਹੇ ਸੀ। ਜਦੋਂ ਮੈਂ ਨਿਕਲ ਰਿਹਾ ਸੀ, ਉਹਨਾਂ ਨੇ ਕਾਵੜ ਚੱਕੀ, ਮੇਰੀ ਨਾ ਕੂਹਣੀ ਵੱਜੀ ਉਹਨਾਂ ਨਾਲ ਅਤੇ ਉਹ ਬੋਲਣ ਲੱਗ ਗਏ ਵੀ ਤੈਨੂੰ ਦਿਖਦਾ ਨਹੀਂ, ਇਹ ਹੈ ਵੋ ਹੈ। ਮੈਂ ਕਿਹਾ ਸੋਰੀ ਵੀਰੇ, ਗਲਤੀ ਨਾਲ ਵੱਜ ਗਿਆ। ਕਹਿੰਦੇ ਦੱਸਾਂ ਤੈਨੂੰ ਗਲਤੀ। ਉੱਧਰ ਦੂਜੇ ਮੁੰਡੇ ਨੇ ਆ ਕੇ ਥੱਪੜ ਮਾਰੇ ਮੇਰਾ ਆ ਕੇ, ਦੋ ਤਿੰਨ ਥੱਪੜ ਮਾਰੇ ਅਤੇ ਡੰਡੇ ਨਾਲ ਮਾਰੇ ਜੀ ਉਹਨਾਂ ਨੇ। 15 ਜਣੇ ਸੀਗੇ ਜੀ ਉਹ, ਚੰਗਾ ਕੁੱਟੇ, ਮੇਰੇ ਸਿਰ 'ਚ ਟਾਂਕੇ ਟੂੰਕੇ ਵੀ ਲੱਗੇ ਹੋਏ ਜੀ, 8-9, 10 ਟਾਂਕੇ ਲੱਗ ਗਏ ਜੀ।
ਕਿਹੜੀ ਜਗ੍ਹਾ ਦੀ ਵਾਰਦਾਤ ਹੈ?
ਸਿੰਘਪੁਰਾ ਵਿੰਟੇਜ ਹੋਟਲ ਤੋਂ ਪਹਿਲਾਂ ਜੀ।
ਕਿੰਨੇ ਵਜੇ ਦੀ?
ਸਵੇਰੇ 10 ਕੁ ਵਜੇ ਦੀ ਗੱਲ ਹੈ
ਤੁਸੀਂ ਕਿੱਥੇ ਕੰਮ ਕਰਦੇ ਹੋ?
ਜੀ। ਐਰੋ ਸਿਟੀ ਕਰਦਾ ਜੀ।
ਤੇ ਪਿੰਡ ਆਪਣਾ?
ਨਗਲਾ ਪਿੰਡ ਹੈ ਜੀ।
ਤੇ ਹੁਣ ਪੁਲਿਸ ਰਿਪੋਰਟ ਕਰਾਤੀ ਤੁਸੀਂ?
ਹਾਂਜੀ, ਕਰਾਤੀ ਜੀ।
ਹਾਂਜੀ, ਮੇਰਾ ਨਾਮ ਜੀ ਸਤਿੰਦਰ ਸਿੰਘ ਹੈ ਜੀ। ਹਾਂਜੀ, ਗੱਲ ਉਹ ਕੋਈ ਇੱਕ ਮੁੰਡਾ ਕਾਵੜ ਵਾਲਾ ਚੱਲ ਰਿਹਾ ਹੋਣਾ ਜੀ, ਕਾਵੜ ਵਾਲਾ ਮੁੰਡਾ ਪਿੱਛੇ ਤੇ ਆ ਕੇ ਪਤਾ ਨਹੀਂ ਕਿਆ ਬਾਈ ਦਾ ਕੁਛ ਲੱਗਿਆ ਹੋਣਾ ਕਿ ਨਹੀਂ, ਬਸ ਉਹਨਾਂ ਦੀ ਗੱਲ ਹੋਈ। ਸਾਡੇ ਚਾਰ ਪੰਜ ਮੁੰਡੇ ਆਏ ਕਾਵੜੀਆਂ ਨੇ, ਇੱਕ ਮੁੰਡੇ ਲੜਾਈ ਹੋਈ, ਗੱਲਬਾਤ ਜੀ ਕੀਤੀ, ਇੱਕਦਮ ਤੇ ਬਾਈ ਨਾਲ ਲੜਾਈ ਹੋ ਗਈ ਸਰਦਾਰ ਬਾਈ ਨਾਲ।
ਕਿਹਦੇ ਤੁਸੀਂ ਕੋਈ ਪੱਗ ਤਾਰੀ, ਕੋਈ ਮਾਰਿਆ ਕਟਾਈ?
ਨਾ ਭਾਜੀ, ਅਸੀਂ ਹੱਥ ਨਹੀਂ ਲਾਇਆ, ਅਸੀਂ ਸਰਦਾਰ ਬੰਦੇ ਜੀ, ਅਸੀਂ ਬੱਚੇ ਬੰਦੇ, ਅਸੀਂ ਹੱਥ ਨਹੀਂ ਲਾਇਆ ਭਾਜੀ।
ਕਿਹੜੀ ਗੱਲੋਂ ਲੜਾਈ ਹੋਈ ਸੀ?
ਹਾਂਜੀ, ਅਸੀਂ ਲੜਾਈ ਬਸ ਪਤਾ ਨਹੀਂ ਕਿਆ ਗੱਲ ਤੇ ਹੋਈ ਸੀਗੀ, ਕੋਈ ਮੋਟਰਸਾਈਕਲ ਲੱਗਿਆ ਹੋਣਾ ਉਹ ਕਾਵੜ ਸਾਨੂੰ ਆ ਨਹੀਂ ਪਤਾ ਕਿਆ ਗੱਲ ਹੋਈ ਸੀਗੀ ਭਾਜੀ, ਸਾਨੂੰ ਆ ਨਹੀਂ ਪਤਾ, ਬਸ ਆ ਪਤਾ ਲੜਾਈ ਹੋ ਗਈ ਸੀਗੀ।
ਕਿਹੜੀ ਗੱਲੋਂ ਲੜਾਈ ਹੋਈ? ਹਾਂ, ਕਿੱਥੋਂ ਲੈ ਕੇ ਆ ਰਹੇ ਕਾਵੜ? ਅੱਛਾ, ਤੁਸੀਂ ਕਿੰਨੇ ਬੰਦੇ ਸੀਗੇ? ਕਿੰਨੇ ਬੰਦੇ ਸੀਗੇ ਤੁਸੀਂ?
ਉਹ ਮੁੰਡੇ ਸੀਗੇ ਭਾਜੀ, ਪੰਜ ਛੇ ਮੁੰਡੇ ਸੀਗੇ ਉਹ।
ਤੁਸੀਂ ਕਿੰਨੇ ਸੀਗੇ?
ਅਸੀਂ ਤਾਂ ਭਾਜੀ ਖੜ ਕੇ ਦੇਖ ਰਹੇ ਸੀਗੇ, ਅਸੀਂ ਤਾਂ ਉਹਨਾਂ ਦੇ ਨਾਲ ਨਾਲ ਹੈ ਸੀਗੇ, ਪਰ ਅਸੀਂ ਭਾਜੀ ਲੱਗੇ ਨਹੀਂ ਵਿੱਚ।
ਕਿੰਨੇ ਜਾਣੇ? ਕਿੰਨੇ ਜਾਣੇ ਸੀਗੇ ਉਹ?
ਉਹ ਪੰਜ ਛੇ ਬੰਦੇ ਸੀਗੇ।
ਕਿੱਥੇ ਗਏ ਉਹ?
ਹਾਂਜੀ, ਉਹ ਪਤਾ ਨਹੀਂ ਕਿੱਧਰ ਨੂੰ ਗਏ।
ਕਿੱਥੇ ਆ ਉਹ?
ਅਸੀਂ ਆ ਰਹੇ ਤੇ ਅਸੀਂ ਸ਼ਰੀਫ ਬੰਦੇ ਰਗੜੀ ਗਏ ਜੀ, ਜਿਹੜੇ ਜਿਨ੍ਹਾਂ ਨੇ ਹੱਥ ਵੀ ਨਹੀਂ ਲਾਇਆ ਜੀ।
ਅੱਛਾ, ਮਾਰ ਕਟਾਈ ਹੋਈ ਉੱਥੇ ਫਿਰ?
ਹਾਂਜੀ, ਉਹਨਾਂ ਨਾਲ ਹੋਈ ਸੀਗੀ ਜੀ, ਅਸੀਂ ਤਾਂ ਹੱਥ ਵੀ ਨਹੀਂ ਲਾਏ, ਅਸੀਂ ਸ਼ਰੀਫ ਬੰਦੇ ਰਗੜੀ ਗਏ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਚੰਡੀਗੜ੍ਹ ਮਲੋਆ ਜੀ।
ਇਹ ਕਿੱਥੇ ਲੈ ਕੇ ਜਾਣਾ ਸੀ ਕਾਵੜ ਹੁਣ?
ਇਹ ਕਾਵੜ ਉੱਧਰ ਹੀ ਲੈ ਕੇ ਜਾਣੀ ਹੈ ਜੀ।
ਠੀਕ।